ਜੀ ਸਰਪੰਚ ਸਾਹਿਬ, ਅੱਜ ਪਿੰਡ ਜਿਹੜਾ ਹੈ ਬਾਬਾ ਜੀ ਦਾ ਸਾਲਾਨਾ ਜਿਹੜਾ ਭੰਡਾਰਾ ਮਨਾ- ਮਨਾਇਆ ਜਾ ਰਿਹਾ ਹੈ, ਇਹ ਲਗਭਗ ਸੱਤਰ ਸਾਲ ਤੋਂ ਮਨਾਇਆ ਜਾ ਰਿਹਾ ਹੈ। ਇਹਦੇ ਬਾਰੇ ਦੱਸ ਦਿਓ ਕਿਹੜੀ ਜਗ੍ਹਾ ਹੈ ਤੇ ਕੀ ਰਹਿੰਦਾ।
ਇਹ ਜਿਹੜਾ ਅੱਜ ਮੇਲਾ ਹੋ ਰਿਹਾ ਜੀ, ਇਹ ਬਾਬੇ ਲੂੱਡਣ ਸ਼ਾਹ ਦਾ ਮਜ਼ਾਰ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਮੇਲਾ ਹੁੰਦਾ, ਪਰ ਬਹੁਤ ਪੁਰਾਤਨ, ਸਾਡੇ ਮਤਲਬ ਵੱਡਿਆਂ ਤੋਂ ਵੀ ਪਹਿਲਾਂ ਦਾ ਇਹ ਮੇਲਾ ਚੱਲਦਾ ਆ। ਇਹਦੇ ਵਿੱਚ ਲੋਕ ਦੱਸਦੇ ਨੇ ਵੀ ਜੋ ਕੋਈ ਆਪਣੀ ਸ਼ਰਧਾ ਨਾਲ ਇੱਥੇ ਕੋਈ ਸੁੱਖਣ ਕਰਦਾ, ਉਹ ਸੁੱਖਣ ਪੂਰੀ ਹੁੰਦੀ ਹੈ। ਜਿੱਦਾਂ ਕਿਸੇ ਦੇ ਮੋਗੇ ਵਗੈਰਾ ਹੋ ਜਾਂਦੇ ਆ, ਉਹ ਇੱਥੇ ਮੱਥਾ ਟੇਕਦਾ, ਬਾਅਦ ਵਿੱਚ ਜੋ ਵੀ ਉਹ ਆਪਣੀ ਸੁੱਖਣ ਕਰਦਾ, ਉਹ ਉੱਥੇ ਆ ਕੇ ਲਾਉਂਦਾ, ਮਤਲਬ ਬਿਲਕੁਲ ਠੀਕ ਹੋ ਜਾਂਦਾ। ਇਹ ਮੇਲਾ ਬਹੁਤ ਪੁਰਾਣਾ, ਸਾਡੀ ਹੋਸ਼ ਤੋਂ ਪਹਿਲਾਂ ਦਾ ਮਤਲਬ ਕਿ ਚੱਲ ਰਿਹਾ ਹੈ। ਪਹਿਲਾਂ ਇੱਥੇ ਬਾਬਾ ਆਪਣੇ ਸਾਈਂ ਦਾ ਸਾਈਂ ਦਾਸ ਹੁੰਦਾ ਸੀ ਜਿਹੜਾ ਇਹ ਜਗ੍ਹਾ ਦੀ ਸੇਵਾ ਕਰਦਾ ਸੀ। ਉਸ ਤੋਂ ਬਾਅਦ ਉਹਨਾਂ ਦਾ ਬੇਟਾ ਆਇਆ ਬੂਟਾ ਰਾਮ ਜੀ, ਜਿਹੜੇ ਅੱਜ ਜਿਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਾਡੀ ਸਭਾ ਵੱਲੋਂ, ਉਹ ਵੀ ਬਹੁਤ ਜ਼ਿਆਦਾ ਸੇਵਾ ਕਰ ਰਿਹਾ। ਹਰ ਵੀਰਵਾਰ ਇੱਥੇ ਬਹੁਤ ਰਸ਼ ਹੁੰਦਾ, ਲੋਕ ਮੱਥਾ ਮੁੱਥਾ ਟੇਕਦੇ ਆ, ਤੇਲ ਵਗੈਰਾ ਪਾ ਕੇ ਆਪਣੀਆਂ ਮੰਨਤਾਂ ਮਤਲਬ ਮੰਗਦੇ ਆ, ਜੋ ਬਾਬਾ ਜੀ ਉਹ ਪੂਰੀਆਂ ਕਰਦੇ ਨੇ। ਬਾਕੀ ਪਹਿਲਾਂ ਤਾਂ ਬਹੁਤ ਘੱਟ ਹੁੰਦਾ ਰਿਹਾ ਇੱਥੇ ਰਸ਼, ਹੁਣ ਤਾਂ ਕਾਫੀ ਲੋਕ ਦੁਨੀਆ ਬਾਹਰੋਂ ਵੀ ਲੋਕ ਆਉਂਦੇ ਨੇ। ਬਾਕੀ ਮੇਲੇ ਮੂਲੇ ਦੇ ਵੀ ਆ, ਭੰਗੂੜੇ ਭੰਗਾੜੇ ਦਾ ਕਾਫੀ ਰਸ਼ ਹੈ, ਪਰ ਇੱਦਾਂ ਦਾ ਕੰਮ ਚੱਲਦਾ ਰਿਹਾ ਅਤੇ ਅੱਗੇ ਤੋਂ ਵੀ ਬਹੁਤ ਜ਼ਿਆਦਾ ਇੱਥੇ ਮਤਲਬ ਮੇਲਾ ਭਰਨ ਦੀ ਸੁਭਾਵਨਾ। ਬਾਕੀ ਸ਼ਾਮ ਦੇ ਵੇਲੇ ਇੱਥੇ ਚਾਰ ਤੋਂ ਪੰਜ ਕਬੱਡੀ ਦਾ ਮੈਚ ਹੁੰਦਾ, ਕਾਫੀ ਟੀਮਾਂ ਇੱਥੇ ਆ ਰਹੀਆਂ ਹਨ।
ਪਿੰਡ ਦੇ ਸਹਿਯੋਗ ਨਾਲ ਇਹ ਮਤਲਬ ਮੇਲਾ ਜਿਹੜਾ ਮਨਾਇਆ ਜਾਂਦਾ। ਪਹਿਲਾਂ ਤਾਂ ਇੱਥੇ ਕੋਈ ਖਾਸ ਗੱਲ ਨਹੀਂ ਹੁੰਦੀ, ਉੱਥੇ ਜੱਗ ਵਗੈਰਾ ਸਵੇਰ ਦਾ ਹੋਰ ਲੋਕਾਂ ਨੇ ਮਤਲਬ ਕਈ ਤਰ੍ਹਾਂ ਦੇ ਲੰਗਰ ਲਾਏ ਨੇ। ਬਹੁਤ ਲੋਕਾਂ ਨੂੰ ਮਤਲਬ ਜਿਹੜੀ ਸ਼ਰਧਾ ਹੈ ਇਸ ਮੇਲੇ ਨੂੰ ਮਤਲਬ ਮੰਨਦੇ ਲੋਕ ਇਹ। ਅਤੇ ਇਸ ਕਰਕੇ ਉਹਨਾਂ ਦੇ ਬੇਟੇ ਨੇ ਅਗਾਂਹ ਅੱਗੇ ਬਜ਼ੁਰਗਾਂ ਦੀ ਪਰੰਪਰਾ ਨੂੰ ਕਾਇਮ ਰੱਖਦਿਆਂ ਹੋਇਆਂ ਇਹ ਮਤਲਬ ਹਰ ਸਾਲ ਉਹ ਮੇਲੇ ਦੇ ਵਿੱਚ ਉਹ ਸ਼ੁਰੂਆਤ ਕਰਦੇ ਆ। ਬਾਕੀ ਪਿੰਡ ਦਾ ਸਹਿਯੋਗ ਕਾਫੀ ਹੈ ਜੀ।
ਅ, ਬਾਬਾ ਜੀ ਕਿੱਥੋਂ ਅ, ਸਰਪੰਚ ਸਾਹਿਬ, ਕਿੱਥੋਂ ਤੋਂ ਸੰਗਤਾਂ ਆਉਂਦੀਆਂ ਜੀ?
ਹਾਂਜੀ।
ਕਿੱਥੋਂ ਤੋਂ ਸੰਗਤਾਂ ਪੁੱਜਦੀਆਂ?
ਕਿਆ?
ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਜੀ?
ਬਹੁਤ ਦੂਰੋਂ ਤੋਂ ਲੋਕੀ ਆਉਂਦੇ ਆ ਜੀ ਇੱਥੇ। ਤਾਂ ਕਾਫੀ ਆਪਣੇ ਜਿਹੜੇ ਸੂਫੀ ਨੇ, ਇਹਨਾਂ ਨੂੰ ਵੀ ਪਤਾ ਲੱਗਦਾ, ਆਪਣੇ ਕਲਾਮ ਪੇਸ਼ ਕਰਦੇ ਨੇ। ਦੁਨੀਆ ਲਾਗੇ ਲਾਗੇ ਪਿੰਡਾਂ ਦੀ ਸਾਰੇ ਸ਼ਾਮ ਨੂੰ ਬਹੁਤ ਜ਼ਿਆਦਾ ਰਸ਼ ਹੋ ਜਾਣਾ ਇੱਥੇ, ਕਾਫੀ ਦੁਨੀਆ ਨਾਲ ਇੱਥੇ।
ਅ, ਸਰਪੰਚ ਸਾਹਿਬ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਤਾਂ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਸੀ, ਆਪਣੇ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਹਰ ਦਿਨ ਵਾਰ ਮਨਾਉਂਦੇ ਸੀ, ਇਹਨਾਂ ਨੂੰ ਵੀ ਚਾਹੀਦਾ ਮਨਾਉਣਾ। ਅੱਜ ਕੱਲ੍ਹ ਇੱਕ ਨਸ਼ੇ ਦੀ ਲਾਹਨਤ ਬਹੁਤ ਜ਼ਿਆਦਾ ਲੱਗ ਗਈ ਹੈ, ਬੱਚੇ ਇਸ ਪਾਸੇ ਘੱਟ ਆਉਂਦੇ ਆ, ਨਸ਼ਿਆਂ ਵੱਲ ਜ਼ਿਆਦਾ ਹੋ ਗਿਆ। ਪਰ ਕਾਫੀ ਸਾਡੇ ਸਲਾਰੀਆ ਸਾਹਿਬ ਵੀ ਇੱਥੇ ਕੋਈ ਨਾ ਕੋਈ ਦੋ ਤਿੰਨ ਮਹੀਨੇ ਬਾਅਦ ਜਾਂ ਮਹੀਨੇ ਬਾਅਦ ਕੋਈ ਕੈਂਪ ਲਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਨਸ਼ੇ ਤੋਂ ਦੂਰ ਰਹੋ, ਆਪਣੇ ਵੱਡਿਆਂ ਦਾ ਆਦਰ ਕਰੋ, ਜੋ ਵੀ ਸਾਡੀ ਸਭਿਅਤਾ ਪੁਰਾਣੀ ਚੱਲਦੀ ਆਈ ਆ ਉਹਨੂੰ ਬਰਕਰਾਰ ਰੱਖਦੇ ਹੋਏ ਅਗਾਂਹ ਵਧੋ ਜੀ।
ਮੈਂ ਸੀਤਾਰਾਮ, ਪਿੰਡ ਵਾਸੀ ਬਹਿਰਾਮਪੁਰ, ਮੀਡੀਆ ਦਾ ਬਹੁਤ ਹੀ ਤਹਿ ਦਿਲੋਂ ਆਭਾਰੀ ਹਾਂ, ਜਿਨ੍ਹਾਂ ਨੇ ਅੱਜ ਮੇਰੇ ਪਿੰਡ ਦੀ ਸ਼ੋਭਾ ਵਧਾਉਣ ਵਿੱਚ ਬਹੁਤ ਜ਼ਿਆਦਾ ਭੂਮਿਕਾ ਨਿਭਾਈ। ਅੱਜ ਮੇਰੇ ਪਿੰਡ ਵਿੱਚ ਇੱਕ ਬਾਬਾ ਲੂੱਡਣ ਸ਼ਾਹ ਦੀ ਮਜ਼ਾਰ, ਜਿਹਨੂੰ ਪੁਰਾਣੇ ਸਮਿਆਂ ਤੋਂ ਬਾਬਾ ਲੂੱਡਣ ਸ਼ਾਹ ਦਾ ਤਕੀਆ ਦੇ ਨਾਂ 'ਤੇ ਜਾਣਿਆ ਜਾਂਦਾ ਸੀ, ਅੱਜ ਉਹਦੀ ਮਸ਼ਹੂਰੀ ਮੀਡੀਆ ਦੇ ਥਰੂ ਬਹੁਤ ਜ਼ਿਆਦਾ ਪੰਜਾਬ ਦੇ ਕੋਨੇ-ਕੋਨੇ ਵਿੱਚ ਹੋ ਰਹੀ ਹੈ। ਅੱਜ ਉਹਦੀ ਜ਼ਰੂਰਤ ਵੀ ਹੈ। ਇਸ ਮੇਲੇ ਦੀ ਬਹੁਤ ਭੂਮਿਕਾ ਹੈ। ਇਸ ਮੇਲੇ ਵਿੱਚ ਇਹ ਮੇਲਾ ਨਹੀਂ ਹੈ, ਇਹ ਦੁਨੀਆ ਨੂੰ ਇੱਕ ਸੰਦੇਸ਼ ਦੇਣ ਵਾਲਾ ਰਸਤਾ ਹੈ ਕਿ ਅੱਜ ਇਹਨਾਂ ਪਹਿਲੀ ਪਰੰਪਰਾ ਨੂੰ ਜਾਗਰੂਕ ਰੱਖਦੇ ਹੋਏ, ਜਿਸ ਤਰ੍ਹਾਂ ਪੰਜਾਬ ਨੂੰ ਮੇਲਿਆਂ ਦਾ ਸ਼ਹਿਰ ਮੰਨਿਆ ਜਾਂਦਾ ਸੀ ਔਰ ਕੁਝ ਸਮੇਂ ਪਹਿਲਾਂ ਇਹ ਬੱਤੀ ਬੁਝ ਗਈ, ਅੱਜ ਉਹ ਬੱਤੀ 'ਚ ਦੁਬਾਰਾ ਤੇਲ ਪੈਣਾ ਸ਼ੁਰੂ ਹੋ ਗਿਆ ਹੈ ਔਰ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਹੈ ਕਿ ਇਹਨਾਂ ਮੇਲਿਆਂ ਦੇ ਵਿੱਚ ਨਸ਼ਿਆਂ ਦੇ ਨੂੰ ਛੱਡ ਕੇ ਇਹਨਾਂ ਮੇਲਿਆਂ ਦੇ ਵਿੱਚ ਰੌਣਕ ਵਧਾਈ ਜਾਵੇ, ਇਹਨਾਂ ਮਜ਼ਾਰਾਂ ਨੂੰ ਮੰਨਿਆ ਜਾਵੇ ਔਰ ਇਹਨਾਂ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਈਆਂ ਜਾਏ। ਇਹ ਬਹੁਤ ਹੀ ਅਹਿਮ ਜਗ੍ਹਾ ਹੈ। ਇੱਥੇ ਜੋ ਵੀ ਕੋਈ ਆਉਂਦਾ ਹੈ, ਸੱਚੇ ਦਿਲ ਨਾਲ ਪ੍ਰਾਰਥਨਾ ਕਰਦਾ ਹੈ ਔਰ ਝੋਲੀ ਭਰ ਕੇ ਜਾਂਦਾ ਹੈ। ਇਸ ਕਰਕੇ ਇੱਥੇ ਬਹੁਤ ਜ਼ਿਆਦਾ ਰਸ਼ ਹੈ। ਦੁਨੀਆ ਨੇ ਆਪਣੀ ਖੁਸ਼ੀ ਦੀ ਹਲਾਂਘਾ ਕਰਦੇ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਸਨ ਔਰ ਲਗਾਉਂਦੇ ਹਨ, ਔਰ ਜੋ ਆਉਣ ਵਾਲੀ ਜਨਤਾ ਉਹਨਾਂ ਨੂੰ ਸੰਤੁਸ਼ਟੀ ਪੈਦਾ ਹੋਏ। ਔਰ ਮੈਂ ਚਾਹੁੰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਲਾ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ ਔਰ ਪੰਜਾਬ ਵਿੱਚ ਹੈਡਲਾਈਨ ਦੇ ਵਿੱਚ ਆਵੇ ਕਿ ਪਿੰਡ ਬਹਿਰਾਮਪੁਰ ਦਾ, ਜੋ ਕਿ ਸੰਨ ਸੰਤਾਲੀ ਤੋਂ ਪਹਿਲਾਂ ਚਲਦੀ ਆਈ ਮਜ਼ਾਰ। ਆਪਨੇ ਦੇਖਿਆ ਹੋਵੇਗਾ ਕਿ ਜੋ ਇਸ ਮਜ਼ਾਰ ਦੀਆਂ ਇੱਟਾਂ ਛੋਟੀ ਇੱਟ ਦਾ ਬਣਿਆ ਹੋਇਆ, ਕਿਉਂਕਿ ਇਹ ਪਹਿਲਾ ਜੋ ਸ਼ਹਿਰ ਸੀ ਛੋਟੀ ਇੱਟ ਦਾ ਬਣਿਆ, ਇਹ ਰਾਜੇ ਬੈਰਮ ਖਾਨ ਦੇ ਟਾਈਮ ਦਾ ਬਣਿਆ, ਉਸ ਟਾਈਮ ਦੀ ਇਹ ਮਜ਼ਾਰ ਹੈ ਔਰ ਉਸ ਟਾਈਮ ਦੀ ਮੰਨਤਾ ਹੋ ਰਹੀ ਹੈ ਜੋ ਅੱਜ ਦੁਨੀਆ ਨੂੰ ਉਹਦਾ ਰਿਜ਼ਲਟ ਮਿਲ ਰਿਹਾ। ਤੋ ਇੰਨਾ ਹੀ ਕਹਿੰਦੇ ਹੋਏ ਧੰਨਵਾਦ, ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਜੀ ਸਰ। ਸਰ, ਅੱਜ ਜਿਹੜਾ ਸਾਲਾਨਾ ਭੰਡਾਰਾ ਜਿਹੜਾ ਮਨਾਇਆ ਜਾ ਰਿਹਾ ਹੈ, ਇਹਦੇ ਬਾਰੇ ਦੱਸ ਦਿਓ।
ਪਹਿਲਾਂ ਤੇ ਸਰ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਪੰਜਾਬ ਨਿਊਜ਼ ਬਹੁਤ ਹੀ ਸਾਨੂੰ ਜਿਹੜਾ ਮਾਣ ਤੁਸੀਂ ਬਖਸ਼ਿਆ ਇਸ ਮੇਲੇ ਨੂੰ, ਸਾਰੇ ਪਿੰਡ ਵਾਸੀਆਂ ਨੂੰ। ਕਹਿੰਦੇ ਨੇ ਕਿ बात उन्हीं की होती है, बात उन्हीं की होती है जिनमें कोई बात होती है। ਅੱਜ ਸਰ ਅਸੀਂ ਬਾਬਾ ਲੂੱਡਣ ਸ਼ਾਹ ਜੀ ਦੀ ਸਮਾਧ 'ਤੇ ਸ਼੍ਰੀ ਬੂਟਾ ਰਾਮ ਜੀ ਨੂੰ ਉਹਨਾਂ ਦੇ ਸੁਪੁੱਤਰ ਜਿਹੜੇ ਮਤਲਬ ਕਿ ਉਹਨਾਂ ਦੇ ਸਮਾਨ ਤੋਂ ਬਾਅਦ ਵੀ ਜਿਹੜਾ ਉਹਨਾਂ ਨੇ ਇਸ ਪਰੰਪਰਾ ਨੂੰ ਸੱਤਰ ਸਾਲ ਤੋਂ ਆਪਣੇ, ਉਹਦੇ ਤੋਂ ਪਹਿਲਾਂ ਤੇ ਸਰ ਅਸੀਂ ਇੰਨਾ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ ਸੀ, ਲੇਕਿਨ ਸਾਡੀ ਉਮਰ ਵੀ ਸੱਤਰ ਸਾਲ, ਸੱਤਰ ਸਾਲ ਦੇ ਸਾਨੂੰ ਹੋਇਆ ਇਹ ਮੇਲਾ ਦੇਖ ਕੇ। ਤੇ ਉਹਦੇ ਤੋਂ ਪਹਿਲਾਂ ਜਿਹੜੇ ਹੁਣ ਤੁਸੀਂ ਲਗਾਓਗੇ, ਮੇਰੇ ਖਿਆਲ ਵਿੱਚ ਇਹ ਮੇਲਾ ਸੌ ਸਾਲ ਤੋਂ ਜਿਹੜਾ ਇਹ ਚੱਲ ਰਿਹਾ ਸਰ, ਜਿਹਦੇ ਵਿੱਚ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਹਨ ਤੇ ਆਪਣੇ ਇੱਥੇ ਆ ਕੇ ਇਸ ਆਪਣੀ ਜਿਹੜੀ ਜਗ੍ਹਾ ਦਾ ਮਾਣ ਵਧਾਉਂਦੀਆਂ ਹਨ। ਇੱਥੇ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਕਿਹਾ ਹੈ ਕਿ ਆਪਣੇ ਮੰਨਤਾਂ ਲੋਕੀ ਮੰਗਦੇ ਹਨ ਔਰ ਕਾਫੀ ਲੋਕਾਂ ਦੀਆਂ ਮੰਨਤਾਂ ਪੂਰੀਆਂ ਵੀ ਹੁੰਦੀਆਂ ਹਨ। ਔਰ ਸਰ ਸਵੇਰ ਦੇ ਸੱਤ ਵਜੇ ਤੋਂ ਜਿਹੜੀ ਇੱਥੇ ਲੋਕੀ ਆਪਣੇ ਆ ਕੇ ਤੇ ਆਪਣੇ ਇੱਥੇ ਮੱਥਾ ਟੇਕਣ ਟੇਕ ਕੇ ਆਪਣੇ ਆਸ਼ੀਰਵਾਦ ਲੈ ਰਹੇ ਨੇ। ਅੱਜ ਆਪਣੇ ਸਾਡੇ ਨਾਲ ਇੱਥੇ ਆਪਣੇ ਮੈਕਸੀਮਮ ਪੰਚਾਇਤ ਦੇ ਮੈਂਬਰ ਵੀ ਤੇ ਗ੍ਰਾਮ ਸੁਧਾਰ ਸਭਾ ਦੇ ਮੈਂਬਰ ਵੀ, ਜਾਂ ਬਲਬੀਰ ਸਿੰਘ ਸਲਾਰੀਆ, ਜਗਦੀਸ਼ ਰਾਜ ਜੀ ਔਰ ਸੀਤਾ ਰਾਮ ਜੀ ਆਪਣੇ ਮੈਂਬਰ, ਜਸਵੰਤ ਲਾਲ ਜੀ ਮੈਂਬਰ, ਅਨੂਪ ਸਿੰਘ ਜੀ ਸਮਾਜ ਸੇਵਕ ਜਿਹੜੇ ਵਾਈਟ ਮੈਡੀਕਲ ਕਾਲਜ ਪਠਾਨਕੋਟ ਸਵਰਨ ਸਲਾਰੀਆ ਦੇ ਕਾਲਜ ਵਿੱਚ ਇੱਥੇ ਆ ਕੇ ਮਤਲਬ ਕਿ ਉਹ ਬਹਿਰਾਮਪੁਰ ਦੇ ਨੇ ਤੇ ਬਹੁਤ ਆਪਣੇ ਸਮਾਜ ਸੇਵਾ ਕਰਦੇ ਪਏ ਨੇ। ਜਿਸ ਤਰ੍ਹਾਂ ਆਪਣੇ ਕਿਹਾ ਸਰਪੰਚ ਸਾਹਿਬ ਨੇ ਕਿ ਕੈਂਪ ਅਸੀਂ ਲਗਾਉਂਦੇ ਹਾਂ ਸਰ ਆਪਣੇ ਬਾਰਾਂ ਸਾਲ ਤੋਂ ਇਹ ਸੰਸਥਾ ਜਿਹੜੀ ਪਿਛਲੇ ਸਮੇਂ ਤੋਂ ਇਹਦੇ 'ਚ ਬੜੇ ਬੜੇ ਇਲੈਕਟ੍ਰੋਨਿਕਸ ਮੀਡੀਆ ਵਾਲੇ ਸਰ, ਸਾਡੇ ਆਪਣੇ ਜਿਹੜੇ ਸ਼ਹੀਦ ਸੈਨਿਕ ਸੁਰੱਖਿਆ ਪਰਿਸ਼ਦ ਦੇ ਆਪਣੇ ਕੁੰਵਰ ਰਵਿੰਦਰ ਵਿੱਕੀ ਜੀ ਔਰ ਸਾਡੇ ਇਲੈਕਟ੍ਰੋਨਿਕਸ ਮੀਡੀਆ ਦੇ ਜਿਹੜੇ ਹਰਜਿੰਦਰ ਸਿੰਘ ਗੁਰਾਇਆ ਜੀ, ਇਹ ਸਾਰੇ ਇੱਥੇ ਆ ਕੇ ਸਾਨੂੰ ਆਪਣੇ ਸਾਡਾ ਕਵਰ ਕਰਦੇ ਹਨ। ਮੈਂ ਇਸ ਮੌਕੇ 'ਤੇ ਇਹੋ ਕਹਿੰਦਾ ਹਾਂ ਆਪਣੀ ਯੂਥ ਨੂੰ ਕਿ ਆਪਣੇ ਜਿਹੜਾ ਕਹਿੰਦੇ ਆ ਆਪਣੇ ਸਰ ਕਿ ਆਪਣੇ ਮੁੰਡੇ ਨਸ਼ਿਆਂ ਦੇ ਵਿੱਚ ਪੈ ਗਏ, ਮੁੰਡੇ ਨਸ਼ਿਆਂ ਦੇ ਵਿੱਚ ਪੈ ਗਏ, ਕੁੜੀਆਂ ਦੇ ਸਿਰ ਤੋਂ ਦੁਪੱਟੇ ਲਹਿ ਗਏ, ਕੋਈ ਵੀ ਨਾ ਚੀਜ਼ ਰਹਿ ਗਈ ਚੱਜ ਦੀ, ਮੇਰੇ ਸੋਹਣੇ ਪੰਜਾਬ ਨੂੰ ਨਜ਼ਰ ਲੱਗ ਗਈ। ਦੋਸਤੋ, ਆਓ ਸਾਰੇ ਮਿਲ ਕੇ ਇਹ ਨਸ਼ੇ ਰੂਪੀ ਕੋਹੜ ਨੂੰ, ਇਹ ਸਾਰਾ ਅਸੀਂ ਥੋੜ੍ਹੀ ਦੇਰ ਪਹਿਲੇ ਹੀ ਸਾਡੇ ਦੀਨਾਨਗਰ ਦੇ ਜ- ਆਪਣੇ ਜਸਪਿੰਦਰ ਸਿੰਘ ਆਪਣੇ, ਉਹਨਾਂ ਨੇ ਸਾਡੇ ਵਿੱਚ ਆ ਕੇ ਤੇ ਆਪਣੇ ਮਕੌੜੇ ਤੱਕ ਜਿਹੜੀ ਪੈਦਲ ਯਾਤਰਾ ਜਿਹੜੀ ਸਾਡੇ ਪਿੰਡ ਵਾਸੀਆਂ ਨਾਲ ਕੀਤੀ ਆ। ਅਸੀਂ ਉਹਨਾਂ ਐਸਡੀਐਮ ਸਾਹਿਬ ਦੀਨਾਨਗਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਸਾਨੂੰ ਜਦੋਂ ਵੀ ਬੁਲਾਉਣਗੇ, ਅਸੀਂ ਆਪਣੇ ਉਹਨਾਂ ਦੇ ਆਪਣੇ ਜੀ ਸਦਕੇ ਸਰ ਉੱਥੇ ਆਪਣੇ ਜ਼ਰੂਰ ਪਹੁੰਚਾਂਗੇ। ਤੇ ਮੈਂ ਤੁਹਾਡਾ ਇੱਕ ਵਾਰੀ ਫੇਰ ਆਪਣੇ ਜਿਹੜਾ ਧੰਨਵਾਦ ਕਰਦੇ ਹੋਏ ਉਹ ਕਹਿੰਦਾ, ਇਹ ਸੰਦੇਸ਼ਾ ਦਿੰਦਾ ਕਿ ਆਪਣੇ ਇਸ ਨਸ਼ੇ ਰੂਪੀ ਕੋਹੜ ਨੂੰ ਸਰ ਆਪਣੇ ਅਸੀਂ ਦੂਰ ਕਰਨਾ ਹੈ। ਪੰਚਾਇਤ ਵੀ ਸਾਡੀ ਲੱਗੀ ਹੈ, ਬਹੁਤ ਚੰਗੇ, ਮਤਲਬ ਕਿ ਜਿਹੜੇ ਜ਼ਰੂਰ ਨਹੀਂ ਹੈ ਕਿ ਆਪਣੇ ਅਸੀਂ ਨਹੀਂ ਕ- ਕਿਸੇ ਦੀ ਨੁਕਤਾਚੀਨੀ ਕਰਦੇ ਸਰ, ਲੇਕਿਨ ਸਾਨੂੰ ਇਹ ਜਿਹੜੇ ਮੌਜੂਦਾ ਸਰਪੰਚ ਨੇ, ਇਹ ਆਪਣੇ ਬਹੁਤ ਹੀ ਆਪਣੇ ਬੜੇ ਅੱਛੇ ਕੰਮ ਚੱਲਦੇ ਪਏ ਨੇ, ਛੱਪੜਾਂ ਦੀ ਸਫਾਈ ਹੁੰਦੀ ਪਈ ਆ, ਆਪਣੇ ਹੋਰ ਆਪਣੇ ਜਿਹੜੇ ਮਤਲਬ ਕਿ ਕੰਮ ਇਹ ਕਰਦੇ ਪਏ ਨੇ ਮੇਨ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਆਓ ਸਾਰੇ ਰਲ ਮਿਲ ਕਰ, ਕਹਿੰਦੇ ਨਾ ਕਿ आओ सब मिलजुल कर एक दूजे से प्यार करें, थोड़ा तुम बांटो थोड़ा हम बांटें, हल्का सर से भार करें, एक सा मौसम कब रहता है, दौरे खिजां भी आएगा, फूल ही फूल नहीं जीवन में, कांटे भी स्वीकार करें, कांटे भी स्वीकार करें। ਇਹਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਸਰ ਪੰਜਾਬ ਨਿਊਜ਼ ਦਾ ਬਹੁਤ ਬਹੁਤ ਆਭਾਰੀ ਹਾਂ ਤੇ ਮੈਂ ਇਹਨਾਂ ਨੂੰ ਇਹਨਾਂ ਨੂੰ ਰੱਬ ਚੜ੍ਹਦੀਆਂ ਕਲਾਂ 'ਚ ਰੱਖੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਰ।